ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਬਾਰ ਠੀਕ ਹੈ। ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਅਸੀਂ ਆਪਾਂ ਖੇਤ ਰੋਟੀ ਫੜਾਉਣ, ਠੀਕ ਹੈ। ਰੋਟੀ ਆਪਾਂ ਫੜਾਇਆ ਤੇ ਆਪਣੇ ਵੱਡੇ ਟੱਕ 'ਚ, ਜੇ ਸਾਨੂੰ ਦੱਸਿਆ ਕਿ ਤੀਹ ਚਾਲੀ ਕਿੱਲੇ ਨਰਮਾ ਬੀਜਿਆ ਹੋਇਆ ਆਪਾਂ। ਤੇ ਹੁਣ ਚੱਲਦੇ ਆ ਘਰ ਨੂੰ ਬਈ, ਆਪ ਖਾਣੇ ਖੂਨੇ ਤੇ ਮਾੜਾ ਮੋਟਾ ਕੰਮ ਧੰਦਾ ਨਿਬੇੜਦੇ ਆ। ਉਦੋਂ ਬਾਅਦ ਦਮਣੀ ਆਉਂਦਾ ਤੇ ਖੁੱਡਿਆਂ ਵਾਸਤੇ ਸਮਾਨ ਲੈ ਕੇ ਆਉਣੇ ਆ, ਪੱਥਰ ਪੁੱਥਰ ਲਿਆਉਣੇ ਆ, ਇੱਟਾਂ ਦਾ ਘਰੇ ਪੰਗਾ ਜਿਵੇਂ ਨਾ, ਮਤਲਬ ਕਿ ਚੱਲ ਵੀ ਕਰਦੇ ਆ ਕੰਮ ਯਾਰ, ਫੇਰ ਹੀ ਕੰਮ ਲੋਟ ਆਊਗਾ। ਆਇਆ ਹੱਥ ਹੱਥ ਧਰ ਕੇ ਬੈਠਣ ਤੋਂ ਤਾਂ ਕੰਮ ਹਿਸਾਬ 'ਚ ਨਹੀਂ ਆਉਣਾ। ਮਿਹਨਤੀ ਮੁੰਤੀ ਮਾਰ ਕੇ ਪੱਥਰ ਪੁੱਥਰ ਲਿਆਵਾਂਗੇ, ਲੋਹਾ ਲਿਆਵਾਂਗੇ, ਜਾਲੀਆਂ ਜੂਲੀਆਂ ਬਾਰੀਆਂ ਬਣਾਉਣ ਵਾਸਤੇ, ਐਂਗਲਾ ਉਹ ਪਾਈਪਾਂ ਪੂਪਾਂ ਤੇ ਜਾਲੀਆਂ ਜੂਲੀਆਂ ਕਰਦੇ ਆ। ਚਲੋ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ, ਚੱਲੀਏ ਪਹਿਲਾਂ ਘਰੇ। ਲਓ ਮੇਰੇ ਵੀਰੋ, ਚੱਲ ਪਏ ਆ ਭਾਈ ਦੂਜੇ ਘਰ ਨੂੰ। ਕਹਿੰਦੇ ਰੋਟੀ ਰਾਟੀ ਖਾ ਜਾਂਦੀ ਬਈ ਅੱਜ ਤਾਂ ਟਾਈਮ ਨਾਲ ਹੀ, ਜਿਹੜੀਆਂ ਦੋ ਖਾਣੀਆਂ ਸੀ। ਤੇ ਚੱਕ ਲਿਆ ਬਈ ਐਂਚੀ ਟੇਪ, ਫੀਤਾ। ਹੁਣ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਕੀ ਕਰਨਾ ਅੱਗੇ। ਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਹੋਰ ਦਮਣੀ? ਲਓ ਜੀ, ਸਤਿ ਸ੍ਰੀ ਅਕਾਲ ਜੀ। ਐਂਚੀ ਟੇਪ ਵੀ ਫੜੋ ਆਪਣਾ, ਨਵਾਂ ਲਿਆਂਦਾ ਹੈ। ਬਾਹਰਾਂ ਲਾਈਟਾਂ ਨੂੰ ਤਾਂ ਬੁਝਾ ਦੇ ਪਹਿਲਾਂ ਤਾਂ ਯਾਰ, ਖੁੱਡਿਆਂ ਨਾਲ ਹੀ ਬੁਝਾ ਦੇ।
ਮੈਂ ਕਿ ਪਹਿਲਾਂ ਵੀ ਆਈ।
ਨਹੀਂ ਬਸ ਹੁਣੀ ਆਇਆ ਮੈਂ ਇੱਧਰ ਲਗਭਗ ਆਇਆ, ਫਿਰ ਉੱਠ ਕੇ ਕਰਕੇ ਮਿਹਨਤੀ ਮੁੰਤੀ ਤੇ ਚੱਲਦੇ ਆ।
ਆਪਣੀ ਮਿਹਨਤ ਵੀ ਡੂਢ ਘਾਟ ਚੱਲੂ ਭੈਣ ਨੇ ਵੀ ਪਤਾ।
ਨਹੀਂ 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 ਨਹੀਂ, ਬਸ ਥੋੜਾ ਟਾਈਮ ਹੁਣ ਤਾਂ ਆਪਾਂ ਨੂੰ ਹਿਸਾਬ ਆ ਗਿਆ ਨਾ, ਨਵਾਂ ਨਵਾਂ ਕੰਮ ਹੁੰਦਾ ਉਦੋਂ ਔਖਾ ਹੁੰਦਾ। ਤੇ ਕਰਦੇ ਆ ਬਾਬੇ ਮਿਹਨਤੀ ਵਗੈਰਾ, ਫਿਰ ਸਮਾਨ ਲੈਣ ਜਾਂਦੇ ਆ ਅਸੀਂ। ਲਓ ਜੀ, ਕਰੋ ਚੈੱਕ ਮੇਰੇ ਵੀਰੋ, ਕਹਿੰਦੇ ਕਿਹੜਾ ਕਬੂਤਰ ਹੈ ਦਮਣੀ, ਕਿਹੜਾ ਇਹ? ਲਓ ਜੀ, ਤੂੰ ਹੀ ਲਿਆਂਦਾ ਸੀ ਤੜਕੇ ਟਾਲੀ ਮਾਸਟਰੇ, ਸੁੱਤੇ ਪਈ ਦੇ ਤੂੰ ਤੇਰੇ ਢਹੇ ਰਜਾਈ ਤੇ ਲੈ ਕੇ ਭੁੱਲ ਗਿਆ। ਲਓ ਜੀ, ਟਾਲੀ ਮਾਸਟਰ ਵੀ ਜਾਂਦਾ, ਠੀਕ ਹੈ ਕਿ ਨਹੀਂ? ਵੀ ਲਗਭਗ ਤੋਤਾ ਵੀ ਗਿਆ, ਜਿੰਨੇ ਮਾੜੇ ਮੋਟੇ ਨਾਮੀ ਜੇ ਕਬੂਤਰ ਸੀ ਨਾ ਚਰਚਾ ਜੀ ਵਾਲੇ, ਤੇ ਸਭ ਉਹ ਕਰਤੇ, ਠੀਕ ਹੈ ਕਿ ਨਹੀਂ? ਤੇ ਲੈ ਬਈ ਫੜੀ ਇਹਨੂੰ, ਇੱਕ ਟਾਲੀ ਮਾਸਟਰ ਹੋ ਗਿਆ ਬਈ, ਇੱਕ ਆਪਣਾ ਆਹ ਕਬੂਤਰ ਹੋ ਗਿਆ।
ਚੇਲਾ।
ਇਹ ਹੈਗਾ ਉਹ ਜਿਹੜੀ ਗੁਲਾਬੀ ਟੂਸੇ ਟੌਰੇ ਵਾਲੀ ਛੱਡੀ ਸੀ ਦਾਨ ਸਿੰਘ ਵਾਲੇ ਹਨਾ, ਰੌਲਾ ਪੈ ਗਿਆ ਸੀ ਬਾਜੀ ਤੇ, ਜੇ ਕਿ ਦਮਣੀ ਵਰਗ ਤੋਂ ਸੋਲਾਂ ਸਤਾਰਾਂ ਹਜ਼ਾਰ ਨਹੀਂ ਲੈਤਾ ਗਿਆ ਉੱਥੇ ਜਾ ਕੇ, ਤੇ ਇਹ ਉਸ ਕਬੂਤਰੀ ਦਾ ਭਰਾ ਹੈ ਬਈ ਸਕਾ, ਉਸੇ ਜੋੜੀ ਦਾ, ਉਦੋਂ ਅਗਲੀ ਝੋਲੀ ਦਾ ਹੈ, ਠੀਕ ਹੈ। ਇੱਕ ਇਹ ਹੋ ਗਿਆ, ਇੱਕ ਟਾਲੀ ਮਾਸਟਰ ਹੋ ਗਿਆ। ਤੇ ਇਹ ਆਪਣੇ ਵੀਰ ਭਰਾ ਆਏ ਆ, ਤੁਹਾਨੂੰ ਪਤਾ ਹੀ ਹੈ ਕਿੱਲਿਆਂ ਵਾਲੀ ਤੋਂ ਬਾਈ ਮਨਪ੍ਰੀਤ, ਇਹ ਵੀ ਕਿੱਲਿਆਂ ਵਾਲੀ ਤੋਂ ਅਭੀ ਅਵਨ ਵਾਲਾ ਦਾ ਨਾਂ ਨਾ ਰੱਖ ਲੈਣਾ ਯਾਦ ਮੰਨਦਾ। ਤੇ ਇਹ ਬਈ ਦੋਵੇਂ ਕਬੂਤਰ ਇਹਨਾਂ ਨੂੰ ਦੇਤੇ, ਇਹ ਕਹਿੰਦੇ ਮੰਨ ਕੇ ਸਾਡੇ ਕੋਲ ਕਬੂਤਰੀਆਂ ਜਾਂ ਕਬੂਤਰ ਬੈਠੇ ਚੰਗੇ ਤੇ ਵਿੱਚ ਪਾਉਣੇ ਆ ਅਸੀਂ ਆਪਦਿਆਂ ਦੇ। ਮੈਂ ਵੀ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਲੈ ਜਾਓ। ਓਕੇ ਰਿਪੋਰਟਾਂ ਬਈ ਸੈੱਟ ਹੈ ਕੰਮ ਬਸ
ਹਾਂ ਹਾਂ ਬਾਈ, ਸਹੀ ਹੈ।
ਉਹ ਜਵਾਕ ਦੇ ਸੈੱਟ ਆ ਵੱਡੇ, ਜਵਾਕ ਦੇ ਸੈੱਟ ਹੈ।
ਉਹ ਹੈ। ਲਓ ਪਾ ਲਓ ਬਈ ਫਿਰ ਇਹਨਾਂ ਨੂੰ, ਕਰ ਲਓ ਪੈਕ, ਰੱਖ ਲਓ ਇਹਦੇ ਚ। ਚਲੋ ਇਸ ਇੱਥੇ ਨਾ ਕਿਤੇ
ਆ ਜਾ ਇੱਥੇ ਦੰਦਾ ਮਰ ਪਾ ਜਾਈ।
ਓਕੇ ਦੀ ਰਿਪੋਰਟ। ਚੱਲ ਗਏ ਫਿਰ ਤਾਂ ਆਪਾਂ ਵੀ। ਇੱਧਰ ਕਬੂਤਰਾਂ ਨੂੰ ਦਾਣੇ ਵੀ ਰੱਖ ਚਲੇ ਜਾਂਦੇ ਜਾਂਦੇ। ਮੈਂ ਕਿਹਾ ਕੋਈ ਚੱਕਰ ਕੀ ਆ ਮੇਰੇ ਵੀਰੋ, ਇੱਕ ਦੋ ਦਿਨ ਹੋ ਗਏ ਦਾਣੇ ਨਹੀਂ ਪਾਏ, ਅੱਜ ਤੀਜੇ ਦਿਨ ਦਾਣੇ ਪਾਏ ਇਹਨਾਂ ਨੂੰ ਮੈਂ, ਠੀਕ ਹੈ ਕਿ ਨਹੀਂ? ਚੱਕਰ ਕੀ ਹੈ, ਕਬੂਤਰ ਘੱਟ ਆ, ਖਾਂਦੇ ਹੈ ਨਹੀਂਗੇ, ਤਾਂ ਕਰਕੇ। ਇਧਰ ਕਬੂਤਰੀਆਂ ਵਾਲੇ ਪਾਸੇ ਵੀ ਰੱਖ ਦਈਏ, ਦੇਖ ਆਉਂਦੇ ਡਿੱਗਦੇ। ਆਇਓ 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 ਪੁੱਤ। ਉਹਨਾਂ ਨੂੰ ਵੀ ਦਾਣੇ ਖਵਾ ਦਿਓ ਚੰਗਾ ਜਾ ਕੇ, ਭੁੱਖੇ ਹੀ ਮਰੇ ਪਏ ਹੋਣਗੇ ਜਮਾ। ਲਓ ਬਈ, ਓਕੇ ਹੋ ਗਈ ਰਿਪੋਰਟ ਤੇ ਕਰਦੇ ਆ ਤਿਆਰੀ ਬਸ।
ਦੱਸ ਦਿੰਦੇ।
ਕਿਵੇਂ?
ਮੈਂ ਕਿੱਦਾਂ ਆਇਆ?
ਇਹ ਕਹਿੰਦਾ ਮੈਂ ਆਉਂਦਾ ਨਹੀਂ ਇੱਥੇ, ਕਹਿੰਦਾ ਮਹੀਨੇ ਬਾਅਦ ਆਇਆ।
ਮੈਂ
ਨਹੀਂ, ਇਹ ਗੱਲ ਸਹੀ ਹੈ, ਅੱਜ ਹੀ ਹੈ। ਅੱਜ ਵੀ ਸਪੈ-
ਮੈਂ ਝੋਨੇ ਝਾਨੇ ਬਿਜੀ ਹੋਇਆ ਪਿਆ ਮੈਂ।
ਅੱਜ ਇਹਨੂੰ ਸਪੈਸ਼ਲ ਸਪੈਸ਼ਲ ਸੱਦਿਆ ਇਹਨੂੰ, ਚਾਰ ਦਿਨ ਹੋ ਗਏ ਫੋਨ ਲਾਈ ਜਾਂਦੇ ਨੂੰ ਵੀ ਆ ਜਾ ਆ ਜਾ ਆ ਜਾ ਆ ਜਾ।
ਇਹ ਕਹਿੰਦਾ ਮੈਂ ਝੋਨੇ 'ਚ ਵਿਅਸਤ ਹੋ ਗਿਆ ਸੀ।
ਕੋਈ ਨਾ ਚੱਕ ਲਿਆਵਾਂਗੇ ਵੀ ਗਿਫਟ ਬਾਕਸ ਤੂੰ ਪੇਰਾ।
ਧੁੱਪ ਵਾਲੇ ਫਿਰ ਲਹੂ ਵਾਲੇ ਆ।
ਇੱਧਰ ਹੀ ਕਬੂਤਰ ਬਹੁਤ ਚੰਗੇ ਛੱਡ ਗਏ ਆ ਪਿਉਰੀ ਵਾਲੇ।
ਉਹਦਾ ਵੈਰੀ ਗਿਆ। ਦੋਵਾਂ ਦਾ ਵੈਰੀ ਹੋ ਗਿਆ।
ਲੋ ਓਏ ਹੋ, ਕਬੂਤਰ ਲੈ ਜਾਓ, ਮੈਂ ਤਾਂ ਕਹਿਣਾ ਓਏ ਬੜਾ ਚੰਗਾ। ਉਹ ਥੱਲੇ ਵੇਖੋ, ਥੱਲੇ ਥੱਲੇ, ਉਹ ਥੱਲੇ, ਉਹ ਥੱਲੇ।
ਇੰਸਟਾ ਇੱਕ ਇੰਸਟਾ ਹੀ ਦੇਖੀ ਤੇ ਕਬੂਤਰ ਲਾਏ ਨੇ ਘੁੱਗੀ ਦੇ।
ਆਪਣੇ ਦੋਸਤਾਂ ਨੂੰ ਕਰਤਾ ਪਰਵਾਨਾ, ਲੈ ਗਏ ਦੋਵੇਂ ਕਬੂਤਰ, ਠੀਕ ਹੈ। ਉਸ ਨੂੰ ਦੱਸ ਹੀ ਤਾਂ ਕਿਹੜੇ ਲੈ ਗਏ ਆ। ਤੇ ਇੱਕ ਇਹਦੋਂ ਨਿਗਾਹ ਪਈ ਯਾਰ, new ਕਬੂਤਰ ਬੈਠਾ ਬਾਬੇ ਆਪਣੇ ਕਮਾਂਡ 'ਚ, ਉਹ ਵਿੱਚ ਸਾਹਮਣੇ ਦੇਖਿਓ। ਚਲੋ ਕੋਈ ਨਾ, ਆ ਕੇ ਦੇਖਦੇ ਆ ਕੀ ਬਣਦਾ ਹੈਗਾ, ਚੱਕ ਲਾਂਗੇ ਇਹਨੂੰ ਵੀ। ਚੱਲ ਪਏ, ਆਇਆ ਚੱਲ ਗਏ, ਆਇਆ ਚੱਲ ਗਏ। ਹਾਂ, ਇੱਕ ਮਿੰਟ ਬਾਈ। ਹਾਂਜੀ, ਹੋ ਗਏ ਉਹ ਕੰਮਾਂ ਤੇ ਜੀ। ਫੇਰ ਪੁਰਾਣੇ ਡੇਸ ਘਲੌੜਾ ਬੈਠਾ ਭਾਵੇਂ ਦੇ ਲਗੜੇ ਲੈਣਾ, ਗਾਲਾਂ ਕੱਢ ਕੇ ਜਾਵਾਂਗੇ।
ਕੱਢ ਕੇ ਗਾਲਾਂ ਤੇਰੇ ਮੂੰਹ।
ਚੱਲਦੇ ਆ ਬਾਈ, ਫੇਰ ਸਮਾਨਾ ਰੈਡੀ, ਮਿਸਤਰੀ ਫੇਰ ਭਰ ਲਾਂਗੇ, ਬਸ ਉਹੀ ਸੀਨ ਬਣ ਜਾਣਾ ਹੈ। ਲਓ ਜੀ, ਮੈਂ ਕਿਹਾ ਲੱਗਦੇ ਹੱਥ ਅੰਦਰ ਲਿਆਵੇਂਗਾ ਇਹਨੂੰ, ਵਿੱਚ ਲਿਆਉਣਾ ਹੈ? ਟਰਾਲੀ ਪਾਉਣ ਆਏ ਸੀ ਬਈ, ਟਰੈਕਟਰ ਆਪਣਾ, ਟਰਾਲੀ ਦਮਨੀ ਕੀ। ਤੇ ਮੈਂ ਕਿਹਾ ਲੱਗਦੇ ਹੱਥ ਨਾ ਲਗਿਆਂ ਦਾ ਸ਼ੌਂਕ ਕਰਾ ਦਈਏ ਤੁਹਾਨੂੰ। ਕਿਆ ਬਾਤਾਂ ਨੇ ਬਈ ਓਏ, ਕਿੱਡੇ ਸੋਹਣੇ ਲਗੇ ਕੱਢਿਆ ਬ్రో। ਉਹ ਪੱਠੀ ਵੇਖੋ ਯਾਰ, ਬਹੁਤ ਸੋਹਣੇ ਬਈ, ਬਹੁਤ ਸੋਹਣੇ, ਕਿਆ ਬਾਤਾਂ ਨੇ। ਤੇ ਦੋ ਆ ਕਾਲੇ ਜਿਹੇ ਯਾਰ, ਇਹ ਪਤਾ ਨਹੀਂ ਕਿੰਨਾਂ ਨੇ ਕੱਢੇ ਆ। ਇਹਦਾ ਭਰੀ ਪਿਆ ਪਿੰਜਰੇ ਦਵਣੀ ਦਾ ਯਾਰ, ਸੋ ਮੈਣੀ ਕਰੀ ਪਿਆ ਤਾਂ ਬਾਬੇ, ਸੋ ਮੈਣੀ ਹੋ ਹੋ ਗਿਆ ਨਾ ਕੁਛ ਆ ਹੋ ਗਏ। ਮੇਨ ਮੇਨ ਜੀ ਰੱਖਾਂਗੇ, ਇੱਕ ਦੋ। ਓਕੇ ਆ ਬ్రో, ਘੈਂਟ ਹੈ। ਚੱਲ ਵੇ ਚੱਲ ਵੇ ਬਾਬਿਓ, ਬਲਜੀਤ ਵੀ ਆ ਗਿਆ ਨਾਲ ਸਾਡੇ, ਦਮਨਪ੍ਰੀਤ ਸਿੰਘ। ਐਂਡ ਸਾਡੇ ਕੋਲੇ ਸਾਡੇ ਦਸ ਦਾ ਆ ਪੈਸੇ ਇਹਦੇ ਚ, ਪੈਸੇ ਦਾ ਬੜਾ ਬੈਗ ਬੈਂਕੇ ਜਾਣਾ ਜਮਾ ਕਰਾਉਣ। ਨਹੀਂ ਪੈਂਦੇ, ਨਹੀਂ ਪੈਂਦੇ। ਇਹ ਇਹ ਸਹੀ ਹੈ ਬਾਬੇ।
ਅਗਲਾ ਕਾਲੀਆਂ ਕਰੂਗਾ।
ਸੋ ਮੈਨੀ ਵਾਟ ਆ ਗਏ, ਐ ਪਤਾ ਨਹੀਂ ਕੀ ਹੋ ਗਿਆ, ਕਾਲਾ ਕਰਦਾ ਮੈਨੂੰ ਮੁੱਕਾ। ਵਾਟ ਬਹੁਤ ਆ ਗਏ ਬਈ, ਬਾਦਲ ਆ ਗਏ।
ਮਾਰੇ ਮੋਟ।
ਤੇ ਮੈਂ ਪਾਣੀ ਪੀਓ ਰੋਕ ਕੇ, ਠੀਕ ਹੈ।
ਅਗਰ ਕੁਲਫੀ ਦੀ ਕੁਲਫੀ ਦੀ ਟਰਾਲੀ।
ਜਾਉਣਾ ਮੋੜ ਥੋੜੀ ਤੇ ਸਾਰ ਹੋ ਗਿਆ, ਚੱਲ ਪਏ ਭਾਈ, ਆ ਗਏ ਮੇਨ ਰੋਡ ਤੇ। ਅਜੇ ਤਾਂ ਮਹਿਣੇ ਐ, ਮਹਿਣਾ ਤੋਂ ਬਾਅਦ ਅਸੀਂ ਤਾਂ ਡੱਬ ਵਾਲੀ। ਹਾਂਜੀ, ਹੋ ਚੁੱਕੀ ਹੈ ਜੀ ਐਂਟਰੀ ਆਪਣੀ ਸ਼ਹਿਰ ਡੱਬ ਵਾਲੀ ਦੇ ਅੰਦਰ। ਕੀ ਉਤਰ ਗਏ ਜੀ, ਟਰੈਕਟਰ ਲਾਤਾ ਸਾਈਡ ਤੇ ਬਾਬੇ ਉਹ। ਹਾਂਜੀ, ਹੁਣ ਤੁਰ ਫਿਰ ਕੇ ਅਸੀਂ ਪਹਿਲਾਂ ਤਾਂ ਬਜਟ ਦੇਖਦੇ ਆਂ, ਰੇਟ ਦੇਖ ਰਹੇ ਆਂ ਵੀ ਕਿੱਥੋਂ ਸਾਨੂੰ ਸਸਤਾ ਮਿਲੂਗਾ। ਓ ਭਰਾਵਾ, ਓਏ ਓ ਬ్రో, ਓਏ ਇੱਧਰ ਦੇਖੋ, ਹਟ ਜਾ ਹਟ ਜਾ ਕਿਤੇ, ਲੋਕਾਂ ਨੂੰ ਸਭ ਨੂੰ ਪਤਾ ਤੈਨੂੰ ਕੀ ਹੋਇਆ। ਸਰਦੇ ਆਂ ਬ్రో, ਹਜੇ ਤਾਂ ਅਸੀਂ ਸਮਾਨ ਹੀ ਸਮਾਨ ਹੀ ਫਾਈਂਡ ਕਰ ਰਹੇ ਹਾਂ। ਸਮਾਨ ਕਹਿਦਾ ਸੀਗਾ ਮੈਂ, ਸਾਨੂੰ ਸਾਈਜ਼ ਨਹੀਂ ਮਿਲ ਰਹੇ ਪੱਥਰਾਂ ਦੇ। ਦਮਣੀ ਕਿਉਂ ਆਈਟਮਾਂ ਲਈ ਜਾਂਦਾ? ਤੇਰੀ ਵੀਡੀਓ ਤੂੰ ਕੈਪਚਰ ਹੋਈ ਜਾਂਦਾ, ਤੂੰ ਪਿੱਛੇ ਵੀ ਵੇਖ ਲੈ, ਪਿੱਛੇ ਵੀ ਵੇਖ ਲੈ, ਪਿੱਛੇ ਵੀ ਵੇਖ ਲੈ। ਲਓ ਜੀ, ਪਹਿਲਾ ਸੌਦਾ ਫਿਕਸ ਸਾਡਾ।
ਮਸਾਂ ਹੀ ਹੋਇਆ ਵੀ।
ਬਰੇਤੀ ਮਜ਼ਾ ਹੀ ਮਜ਼ਾ ਹੀ ਬਰੇਤੀ ਲੈਤੀ ਅਸੀਂ, ਠੀਕ ਹੈ ਕਿ ਨਹੀਂ?
ਇਹ ਉਹ ਲੈਣੀ ਨਹੀਂ ਸੀ, ਲੈਣੀ ਪੈ ਗਈ ਪੱਥਰਾਂ ਕਾਰਨ।
ਹਾਂ, ਬਰੇਤੀ ਬਹੁਤ ਆ ਬਾਬਿਓ। ਹੁਣ ਕੰਡਾ ਕਰਾ ਲਈ ਆਪਾਂ, ਠੀਕ ਹੈ, ਚੱਲ ਕੇ ਛੇਤੀ ਛੇਤੀ ਆ ਗਏ ਭਾਈ ਪੱਥਰ ਧਰਨ।
ਪਹਿਲਾਂ ਕਰਾਇਆ ਜੀ।
ਹੁਣ ਦਵਣੀ ਲਾਉਂਦਾ ਬੈਕ, ਉਹ ਕਾਹਦਾ ਉਹ ਪੁੱਤ ਜੱਟ ਦਾ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ ਹੈ। ਤੇ ਦਵਣੀ ਕਹਿੰਦਾ ਮੈਂ ਇੰਨੀ ਡਰਾਈਵਰੀ ਮਾਰ ਆਈ, ਮੈਨੂੰ ਸਾਰੇ ਸ਼ਹਿਰ ਵਿੱਚ ਦੀ ਬੈਕ ਲੈ ਜੂੰ, ਪਿੰਡ ਤੱਕ ਵੀ ਬੈਕ ਲੈ ਜੂੰਗਾ, ਟਾਈਮ ਲੱਗ ਜੂਗਾ ਪਰ ਬੈਕ ਲੈ ਜੂੰਗਾ ਹੱਥਾਂ ਤੱਕ। ਪਰ ਬਲੈਕ ਬੈਕ ਸਲੋ ਸਲੋ ਤੁਰਦਾ ਨਾ। ਪੱਥਰ ਉਹ ਪਿਆ ਇਹਨਾਂ ਦਾ ਰੱਖੀ ਜਾਂਦੇ ਸੀ ਬ్రో ਪੀਸ। ਤੇ ਸਾਹਮਣੇ ਦਵਣੀ ਤੇਰਾ ਲਾਲ ਘੰਟ ਵਾਲਾ ਬੱਚਾ ਆਇਆ ਬੈਠਾ ਓਏ, ਉਹ ਬੈਠਾ ਮਰ ਗਏ ਜੂਮੇ ਤੇ। ਲਓ ਕਬੂਤਰਬਾਜ਼ਾਂ ਦੀ ਨਿਗਾਹ, ਚਿੜੀ ਚਿੜੀ ਮਰਾਂ ਦੀ ਨਿਗਾਹ ਕਬੂਤਰਾਂ ਤੇ ਹੈ। ਇਹ ਪੱਥਰ ਰੱਖੀ ਜਾਂਦੀ, ਸਾਡੀ ਨਿਗਾਹ ਪੈ ਗਈ। ਬਲਜੀਤ ਓਏ, ਓਏ ਬਲਜੀਤ, ਤੇਰਾ ਬੱਚਾ ਬੈਠਾ ਹੈ। ਹੈਂ, ਲੈ ਚੱਲ ਛਤਰੀ ਲਿਆ ਕਹਿੰਦੇ ਬ్రో ਰੱਖੀ ਜਾਂਦੇ ਆ। ਨਹੀਂ ਨਹੀਂ, ਪੀਸ ਤਾਂ ਸੀਗੇ।
ਤੜਕੇ ਫਿਰ ਕਿਉਂ ਹੋਇਆ?
ਨਹੀਂ ਨਹੀਂ, ਥੋੜਾ ਜਦੋਂ ਰੇਟ ਦਾ ਚੱਕਰ ਪੈ ਜਾਂਦਾ ਸੀ। ਪੀਸ ਤਾਂ ਸੀਗੇ, ਮੇਰੇ ਯਾਦ ਉਹਨੇ ਕਿਹਾ ਸੀ ਸ਼ਾਇਦ ਸਾਢੇ ਪੰਜ ਦਾ, ਮੇਰੇ ਯਾਦ ਆ, ਤਾਂ ਹੀ ਤੈਨੂੰ ਆਖਿਆ ਸਾਢੇ ਪੰਜ ਦਾ ਕਿਹਾ ਉਹਨੇ, ਉਹ ਕਹਿੰਦਾ ਪੰਜ ਦਾ ਗਿਆ।
ਮੈਂ ਪੰਜ ਦੇ ਮੰਨੀ ਨਾ, ਮੈਂ ਸਾਰਾ ਮਿੰਟ ਪੰਜ ਦੇ ਮਿਲਦਾ।
ਨਹੀਂ ਨਹੀਂ, ਉਹਨੇ ਸਾਢੇ ਪੰਜ ਦਾ ਕਿਹਾ ਸੀ, ਮੈਨੂੰ ਆਖਿਆ ਸੀ ਉਹਨੇ ਸਾਢੇ ਪੰਜ ਦੇ, ਕਹਿੰਦਾ ਉਹਦੇ ਕੋਲੇ ਪੰਜ ਦੇ ਆ। ਲਓ ਬਾਬਿਓ, ਸਲੇਬਾਂ ਵਾਸਤੇ ਵੀ ਪੱਥਰ ਰੱਖ ਲਿਆ ਨਾ, ਉਹ ਅੱਡ ਸਾਈਜ਼ ਦੇ ਲੈ ਲਏ, ਉਹ ਲੈ ਲਏ ਮੰਨ ਕੇ ਚਲੋ ਢਾਈ ਬਾਈ ਪੰਜ ਦੇ। ਸਲੈਬਾਂ ਜਿਹੜਾ ਉਹ ਕੱਟ ਕੇ ਪਾ ਦਾਂਗੇ ਵਿੱਚ, ਆਹ ਨੇ ਬਣਾਉਣੇ ਆ ਜਿਹੜੇ ਆਪਾਂ। ਤੇ ਜਿਹੜੇ ਛੱਤ ਤੇ ਪਾਉਣ ਵਾਲੇ ਆ ਉਹ ਆਪਣਾ ਪਹਿਲਾਂ ਵਾਲਾ ਸੇਮ ਸਾਈਜ਼ ਸਾਢੇ ਪੰਜ ਬਾਈ ਦੋ, ਠੀਕ ਹੈ ਕਿ ਨਹੀਂ? ਓਕੇ ਰਿਪੋਰਟਾਂ। ਕੀ ਲੈ ਰਹੇ ਆ ਬ్రో?
ਜਾਲੀਆਂ ਲੈ ਰਹੇ ਜੀ।
ਜਾਲੀਆਂ ਉਧਰ ਫੜਾਓ ਸਮਾਨ ਉਹਨਾਂ ਨੂੰ। ਇਹ ਮਿਲਣ ਲਾ ਕਿੰਨੇ ਕੁ ਨੇ ਦਮਣੀ? ਕਿੰਨੀ ਚਾਹੀਦੀ ਸੀ ਆਪਾਂ ਨੂੰ? ਇਹ ਪੰਜ ਵਾਲੀ ਹੈ, ਸਾਢੇ ਚਾਰ ਚਾਹੀਦੀ ਆਪਾਂ ਨੂੰ।
ਪੰਜ ਵਾਲੀ ਆ।
ਤੇ ਪਾਈਪਾਂ ਵੀ ਲੈ ਲਈਆਂ ਬ్రో ਇੱਧਰ ਆਪਾਂ, ਠੀਕ ਹੈ ਕਿ ਨਹੀਂ? ਹੁਣ ਜਾਲੀ ਕਰਾਈ ਜਾਂਦੇ ਆ। ਚਲੋ ਬ్రో ਚਲੋ, ਸਮਾਨ ਸਮੂਨ ਲੈ ਲਿਆ, ਹੁਣ ਚੱਲਦੇ ਆ। ਚੱਲ ਬਲਜੀਤ, ਫਿਰਦੇ ਆ ਯਾਬ ਦੇ ਡੱਬ ਵਾਲੀ ਪੁਲਾਂ ਤੇ।
ਬਸ ਜਾਣੇ ਆ।
ਉਤਰ ਜਾਓ ਜੀ। ਆਏ ਓਏ ਦਮਣੀ ਵੇਖੋ ਬੈਠਾ ਕਿਵੇਂ ਸੁੰਨ ਹੋਇਆ ਟਰੈਕਟਰ ਤੇ, ਉਹ ਬੈਠਾ ਚੁੱਪ ਕਰਿਆ। ਇਹ ਰਾਖੀ ਤੇ ਗਏ ਸੀ ਐ ਕੋਈ ਸਮਾਨ ਨਾ ਚੱਕ ਲਿਆ, ਇੱਕ ਤਾਂ ਪਹਿਲਾਂ ਹੀ ਗਰੀਬ ਮਾਰ ਹੋਈ ਪਈ ਐ।
ਸਹੀ, ਇੱਕ ਟਰੈਕਟ ਹੀ ਚੱਕ ਕੇ ਲੈ ਝੋਲੇ ਚ।
ਭਰ ਲਈ ਭਾਈ ਟਰਾਲੀ, ਖਾਲੀ ਲਿਆਂਦੀ ਸੀ ਤੇ ਹਜੇ ਸਮਾਨ ਹੋਰ ਵੀ ਲੈਣਾ ਸੀ ਬਾਬਿਓ, ਦਿਨ ਸਿਪ ਚੱਲਿਆ। ਹਾਂਜੀ, ਆ ਗਏ ਜੀ ਬਰਗਰ ਕਰਾ ਲਏ, ਵਨ ਆਫ the best. ਹਾਂਜੀ, ਨਾ ਜੀ, ਮਾਊਂਟਨ ਡਿਊ ਡਰਕੀ ਮਾਂ ਕੀ ਬਸ।
ਹੂੰ ਜੀ ਹਾਂ, ਸਾਡੇ ਬਰਗਰ ਵੀ ਆ ਚੁੱਕੇ ਨੇ। ਬਰਗਰ ਬਹੁਤ ਜ਼ਿਆਦਾ ਸਵਾਦ ਹੈ, ਪਰ ਸੌਸ ਦਾ ਕੰਮ ਥੋੜਾ ਜਿਹਾ ਖਰਾਬ ਹੈ। ਚਲੋ ਕੋਈ ਨਾ, ਐਡਜਸਟ ਕਰ ਲਾਂਗੇ ਅਸੀਂ ਜੀ। ਚਲੋ ਜੀ, ਚੱਲ ਪਏ ਘਰ ਨੂੰ। ਓ ਬੱਸ ਪਾਟੂ ਇਹ ਸਲਾਮੀ ਦੇ ਦੇ। ਮਾਊਂਟਨ ਡਿਊ ਜੀ, ਮਾਊਂਟਨ ਡਿਊ। ਇਹ ਹੌਲੀ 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 ਲੈਂਤੇ ਹੀ ਪੜਾ ਪੜਾ।
ਪਟਾਕਾ ਵੱਜੂ ਇੱਕ ਬਾਈ। ਉਹ ਪਾਈਪਾਂ ਖਤਮ ਹੀ ਹੈ, ਪਾਈਪਾਂ ਬਾਹਲੀਆਂ ਬਾ ਖਤਮ ਹੀ ਇਹਦੇ ਵਾਸਤੇ ਤਾਂ ਕੰਚ ਦੀ
ਕੰਚ ਦੀਆਂ ਪਾਈਪਾਂ ਆਪਣੇ ਕੋਲੇ, ਕੰਚ ਦੀਆਂ ਪਾਈਪਾਂ ਆ ਗਏ। ਕਹਿੰਦੇ ਭਾਈ ਬਾਦਲ ਦਿਨ ਸਿਵ ਗਿਆ, ਦਮਣੀ ਕਰ ਕੋਈ ਹੀਲਾ, ਦਿਨ ਸਿਵ ਗਿਆ।
ਲੈ ਤੱਕ ਲੈ ਆ ਗਿਆ।
ਆਹ ਵਾਹ ਵਾਹ ਵਾਹ। ਬਲਜੀਤ, ਕੁਝ ਕਹਿਣਾ ਚਾਹੋਗੇ? ਨਥਿੰਗ। ਨਾ ਜੀ ਨਾ, ਆਕੜੇ ਬੈਠੇ ਨੇ ਕਿਰਾਂ ਤੋਂ ਉਸਤਾਦ ਜੀ ਸਾਰੇ। ਹੋ ਗਏ ਐਂਟਰ ਪਿੰਡ ਚ ਮੇਰੇ ਵੀਰੋ, ਆ ਗਏ ਐ, ਚੱਲਦੇ ਆ ਬਸ ਘਰੇ। ਆ ਗਏ ਭਾਈ ਘਰੇ, ਆਏ ਓਏ ਉੱਤਰ ਗਏ। ਹਾਂ, ਮਿਸਤਰੀ ਜੀ ਵੀ ਜਾ ਰਹੇ ਨੇ ਸਾਡੇ ਪਿੰਡ ਨਵੇੜ ਕੇ ਕੰਮ ਧੰਦਾ। ਚੱਲ ਪਏ ਜੀ, ਠੀਕ ਹੈ। ਸਮਾਨ ਵੇਖ ਜਾਓ, ਸਹੀ ਹੈ ਸਾਡਾ ਕਿ ਘੱਟ ਵੱਧ ਨਹੀਂ। ਬਸ ਜੀ ਬਸ, ਸਲਿੱਪ ਨਾ ਕਢਾਓ ਜੀ, ਟਰੈਕਟਰ ਦੇ ਟਾਇਰ ਨਾ ਖਰਾਬ ਹੋ ਜਾਣ, ਖੜ ਜਾਓ। ਲਓ ਜੀ, ਤਵੀਆਂ ਵੀ ਕੱਢ ਲਈਆਂ, ਬਸ ਹੁਣ ਉਹਦੀ ਸਿੱਟਣ ਦੀ ਤਿਆਰੀ ਹੈ। ਦਵਣੀ ਆ ਗਿਆ, ਹੁਣ ਸਾਡੇ ਸਰੀਰ ਗਏ ਬਣ। ਹੁਣ ਮਾੜਾ ਜਿਹਾ ਉਹਦੇ ਅੱਖ ਨੂੰ ਅੰਦਰ ਥੋੜਾ ਜਿਹਾ ਜੋਸ਼ ਭਰ ਗਿਆ ਹਨਾ, ਕਿਉਂਕਿ ਓਲਡ ਟੀਮਮੇਟ ਜਦੋਂ ਆ ਜਾਂਦਾ ਨਾ, ਉਦੋਂ ਹੌਸਲਾ ਹੀ ਬੜਾ ਹੁੰਦਾ ਵੀ ਭੈਣ ਦੀ ਦੇਖਿਓ ਵੀ ਹੁਣ ਨਹੀਂ ਦਬਦੇ ਹਨਾ, ਗਾਂਢ ਫਾੜ ਦੇਂਗੇ। ਚੱਲ ਲਾ ਇਹਨੂੰ ਕਰਾਂ, ਉਧਰ ਲਾ ਦੇ ਪਾਸੇ ਕਰਕੇ ਖਾਂਡੇ ਨੂੰ। ਆਇਓ ਆਇਓ ਆਇਓ, ਕਿਵੇਂ ਚੱਕਾਂਗਾ ਦੱਸ, ਖੜ ਜਾ। ਬੋਲ ਜੀ। ਦਮਣੀ ਚੱਕਦਾ ਇਧਰੋਂ ਭਾਈ, ਦ- ਆਪਣਾ ਮੰਗਾ ਚੱਕ ਲੈ ਬ్రో। ਆਇਆ ਇੱਥੇ।
ਮੈਂ ਦੱਸਦਾ, ਤੁਸੀਂ ਮੂਹਰੇ ਲੱਗੋ ਦੋਵੇਂ ਨੇ, ਇੱਧਰ ਮੂਹਰੇ ਲੱਗੋ, ਮੈਂ ਲੱਗਦਾ ਮਗਰ।
ਤੂੰ ਕੱਲਾ ਕਿਵੇਂ ਚੱਕਾਂ ਮਗਰੋਂ?
ਮੈਂ ਚੱਕ ਲੂੰ, ਮੈਂ ਤਾਂ ਮੈਂ ਤਾਂ ਉਹ
ਅੱਛਾ, ਅਸੀਂ ਮੂਹਰੇ ਲੱਗ ਜਾਈਏ। ਆਕਾ ਬੰਨ ਨਿਸ਼ਾਨਾ ਦਾ ਰਣ ਵਿੱਚ ਪੀਰ ਖਾਲਸਾ ਆ ਇੱਧਰ। ਲਓ ਭਾਈ, ਆ ਵੀ ਕਰੀ ਜਾਣਾ ਵਿਹਲਾ ਤੇ ਬਸ ਇਹਨੂੰ ਹੁਣ ਮਾਰਾ ਥੱਲੇ ਗਾਡਰ ਜੀ ਕੱਢ ਕੇ ਲੈਂਗੇ ਕਵਾੜ ਕੇ ਕੋਲੇ ਹੈ।
ਹੁਣ ਦਿਖਾ ਨੇ ਛੱਟ ਕੇ
ਬਸ ਇੱਕ ਮਿੰਟ, ਇਹਨੂੰ ਕਿਹੜਾ ਪਾਸੇ ਕੱਢ ਲਗੇ। ਲਓ ਜੀ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਤੇ ਭਾਈ ਤਾਂ ਕੁਛ ਹੀ ਹੋ ਜੇ। ਤੇ ਲਓ ਜੀ, ਮਸ਼ੀਨ ਵੀ ਘਰ ਚ ਅੰਦਰ ਵੇਖੋ, ਕਮਾਲ ਵੇਖੋ ਸਾਡੇ ਤੁਸੀਂ। ਬਸ ਸਾਡੇ ਕੈਮਰਾਮੈਨ ਹੈ ਨਹੀਂ ਸੀ ਕੋਈ ਹਨਾ, ਨਹੀਂ ਤੁਹਾਨੂੰ ਵੀਡੀਓ ਪਾਉਣੀ ਸੀ। ਤਿੰਨ ਬੰਦੇ ਕਿਹੜੇ ਲੋਟ ਚੱਕ ਕੇ ਮਸ਼ੀਨ ਕਮਰੇ 'ਚ ਵਾੜਤੀ ਹਨਾ। ਦਰਵਾਜ਼ੇ ਬਰਾਂਡੇ 'ਚ ਲਾਉਣੇ ਔਖੇ, ਚੱਕ ਕੇ ਅਸੀਂ ਕਮਰਿਆਂ 'ਚ ਵਾੜਤੀਆਂ ਮਸ਼ੀਨਾਂ। ਠੀਕ ਹੈ ਕਿ ਨਹੀਂ? ਤੇ ਲੈ ਲੱਗ ਗਿਆ ਬਲਜੀਤ ਤਾਂ ਹੋ ਗਿਆ ਸਟਾਰਟ। ਇਹ ਹੁਣ ਦਿਸੀ ਜਾਂਦਾ, ਹੁਣ ਮਾਰਨਗੇ ਯੱਬ ਨੇ ਥੱਲੇ ਸਾਰੇ ਨੂੰ ਇਹਨੂੰ। ਇਹ ਲੈ ਲਾਗੇ ਕੱਢਣ ਹੈ। ਹੁਣੇ ਸਿੱਟੋਗੇ?
ਗਿਆ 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 ਤਾਂ ਹੁਣ
ਨਹੀਂ ਹਟਦੇ। ਕੱਲ ਨੂੰ ਨਾ ਸਿੱਟਦੇ, ਕੱਲ ਨੂੰ ਸਿੱਟਦੇ ਉਹ ਬਲਜੀਤ, ਕੱਲ ਨੂੰ ਨਾ ਸਿੱਟਦੇ
ਤਾਰ ਜੀ ਖੋਲ ਲੈਣੇ ਕੱਪੜੇ ਨਾਲ ਨਾਲ, ਮੈਂ ਤਾਰ ਜੀ ਖੋਲਦੇ ਨੇ ਕੱਪੜੇ ਨਾਲ ਆਉਣਗੇ।
ਹੈ। ਪਰ ਹਾਂ, ਉਧਰੋਂ ਸਾਰਾ ਸਿਸਟਮ ਆ ਖੜਾ, ਤਾਰ ਖੋਲ ਗਏ। ਪਰਾਂ ਤੋਂ ਪਿੰਗਾ ਨਾਲ ਹੀ ਖਿੱਚ ਲਾਂਗੇ ਇੱਕ ਮਿੰਟ। ਲੱਪੇ ਭਾਈ, ਹੁਣ ਦਵਣੀ ਨੂੰ ਛੱਡ ਕੇ ਆਉਣਾ ਘਰੇ ਤੇ ਮਿਸਤਰੀ ਕੋਲੇ ਫੜਾ ਕੇ ਆਉਣਾ ਥੋੜਾ ਜਿਹਾ, ਪਤਾ ਨਹੀਂ ਕੀ ਮੋਟਰ ਦਾ ਸਮਾਨ ਹੈ, ਮੱਛੀ ਮੋਟਰ ਦਾ।
ਜਾਂਦੇ ਮੈਂ ਲੈ ਜੇ ਫਿਰ ਚੰਗਾ।
ਜਾਂਦੇ ਦਵਣੀ ਨੂੰ ਫੇਰ ਚੜਾ ਕੇ ਲੈ ਜਾਂਗੇ ਆਪਾਂ। ਨੀਰਾ ਕੁਤਰਨਾ ਹੈ। ਓਕੇ। ਲਓ ਭਾਈ, ਫੇਰ ਆ ਗਏ ਬਾਦਲ, ਜਿਹੜਾ ਸਮਾਨ ਰਹਿੰਦਾ ਸੀ ਉਹ ਪੁੱਛਣਾ। ਪਹਿਲੀ ਦੁਕਾਨ ਤੇ ਤਾਂ ਮਿਲੀ ਨਹੀਂ ਬਾਬੇ ਜਾਲੀ, ਅਬ ਚੱਲਦੇ ਆ ਇਹਨਾਂ ਦੀ ਦੂਜੀ ਦੁਕਾਨ ਤੇ, ਦੂਜੇ ਪਾਸੇ ਬਰੀਕ ਜਾਲੀ ਭਾਲੀ ਜਾਂਦੇ ਆ, ਉਹਨਾਂ ਤੋਂ ਲਵਾਂਗੇ। ਪੁੱਛ ਲੈ ਕਿੱਧਰੋਂ ਮਰਜ਼ੀ ਪੁੱਛ ਲੈ ਬ్రో। ਭਾਲਦੇ ਫਿਰਦੇ ਆ ਬਰੀਕ ਜਾਲੀ, ਬਰੀਕ ਬਰੀਕ ਬਰੀਕ। ਲੈ ਓਏ ਦਵਣੀ, ਆ ਆ ਤੇਰੇ ਗੋਲਿਆਂ ਵਾਸਤੇ ਲੈ ਜਾ, ਲੈ ਕੇ ਜਾਣਾ ਤਾਂ ਲੱਗਿਆ ਵਾਸਤੇ। ਆ ਕਿੰਨੇ ਦਾ ਹੈ?
ਚੱਲ ਕੋਈ ਗੱਲ ਨਹੀਂ, ਛੱਡੋ। ਹੈਂ, ਇਹਦੇ ਚ ਆਪਣਾ ਤਾਂ ਨਹੀਂ ਪੈਂਦਾ।
ਮਤਲਬ ਫੰਗ
ਹਾਂ, ਇਹੋ ਜੀ ਜਾਲੀ ਦੀ ਗੱਲ, ਇਹਦੂ ਮੋਟੀ ਚ ਆਉਂਦੀ ਹੈ ਥੋੜੀ ਜਿਹੀ ਮੈਨੂੰ ਲੱਗਦਾ। ਇਹ ਤਾਂ ਬਾਹਲੀ ਬਰੀਕ ਹੈ ਯਾਰ। ਲਓ ਜੀ, ਜਾਲੀ ਵੀ ਕਰ ਲਈ ਹੈ ਸਿਲੈਕਟ। ਹਾਂ ਦਮਣੀ, ਕੀ ਹੋ ਗਿਆ?
ਬਲੱਡ ਜਾ ਗਿਆ ਮੇਰਾ ਤਾਂ।
ਮੈਂ ਕਹਿੰਦਾ ਐਂ ਬੈਠਾ ਬੱਚਾ ਡਿੱਗਣ ਵਾਲਾ ਤੇਰਾ ਐਂ ਹੋਏ।
ਉਹ ਭੋਲੇ ਤੋਂ ਦਵਾਈ।
ਗਰਮੀ ਵਾਲੀ ਹੋਈ ਤਾਂ ਆਖਿਆ ਹਾਂ ਯਾਰ, ਬੱਚਾ ਡਿੱਗਣ ਵਾਲਾ ਪਤਾ ਨਹੀਂ ਤਾਂ।
ਹੋਰ ਯਾਰ,
ਇੱਧਰ ਨੂੰ ਕਰ, ਇਹਨੂੰ ਲੰਮੀ ਕਰ ਬਲਜੀਤ, ਐਂ ਕਰਕੇ। ਇਹ ਬਰੀਕ ਜਾਲੀ ਆ ਬ੍ਰੋ। ਊ
ਬਾ ਬਹੁਤ ਹੈ ਲੋ।
ਨਾ ਨਾ ਲਓ, ਸਕਰੂ ਵਗੈਰਾ ਬਾਅਦ ਚ ਹੀ ਲੈ ਕੇ ਜਾਵਾਂਗੇ ਬਸ ਕਰਾਂ ਅਸੀਂ, ਜਦੋਂ ਸਾਡਾ ਕੰਮ ਰੈਡੀ ਹੋ ਗਿਆ ਨਾ, ਉਸ ਤੋਂ ਬਾਅਦ ਸਾਰਾ ਸਮਾਨ ਲੈ ਕੇ ਆਵਾਂਗੇ ਫਿਰ ਅਸੀਂ।
ਰੂਹ ਲੈ ਕੇ ਲੱਗ ਜੇ ਸਕਰੂ ਤਾਂ ਬਾਅਦ ਚ ਫੜ ਕੇ ਬਾਅਦ ਲੈ।
ਲਓ ਜੀ, ਦੋ ਪੀਸਾਂ ਚ ਕਰਾ ਲਈ, ਦੋ ਸਾਈਜ਼ ਅੱਡੋ ਅੱਡ ਚਾਹੀਦੇ ਸੀ ਆਪਾਂ ਨੂੰ ਹਨਾ। ਆਹ ਹੋ ਗਈ ਆਪਣੀ ਵਿੰਡੋ ਵਾਸਤੇ ਤੇ ਉਧਰ ਹੋ ਗਈ ਆਪਣੀ ਡੋਰਸ ਵਾਸਤੇ ਜਾਲੀ। ਓਕੇ ਹੋ ਗਈ ਰਿਪੋਰਟ। ਓਹੋ, ਤਾਰ ਜੀ ਕੱਟ ਲਓ, ਇਧਰ ਉਧੜੀ ਜਾਂਦੀ ਹੈ।
ਨਿਕਲ।
ਨਹੀਂ ਨਿਕਲਦੀ ਕਿ ਨਿਕਲ ਗਈ? ਓਕੇ ਓਕੇ, ਬਾਈ ਜਾਂਦੇ ਬਾਈ ਜਾਂਦੇ, ਡੇਗਣਾ ਨਹੀਂ। ਚੱਲ ਚਲੋ ਬ్రో।
ਉਹ ਭੈਣ ਤਾਂ ਮਰਾਤੀ
ਓਹੋ, sorry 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 sorry, ਇਹਨੂੰ ਸਾਈਡ ਤੇ ਕਰ,
ਓਏ ਸਾਈਡ ਤੇ ਹੁਣ ਮਾਨ ਛੱਡ ਦੇ ਥੱਲੇ।
ਚੱਕ ਲਈ ਜਾਲੀ ਬ్రో, ਚੱਲਦੇ ਆਂ ਪਿੰਡ ਨੂੰ। ਬਲਜੀਤ ਉਲਝਿਆ ਪਿਆ।
ਵੈਂਗਣੀ ਜਰਾ ਇਹ
ਇਧਰੋਂ ਥੰਬਨੇਲ ਵੀ ਬਣ ਗਿਆ ਵੀ ਸਮਾਨ ਲੈ ਕੇ ਆ ਗਏ ਮੁੰਡੇ। ਹਾਂ ਹਾਂ ਕਰ, ਵਾਹ ਕਿਆ ਬਾਤਾਂ ਨੇ, ਓਕੇ ਨੇ ਰਿਪੋਰਟਾਂ, ਸਹੀ ਹੈ। ਇਹੋ ਜਿਹਾ ਥੰਬਨੇਲ ਲਾਉਣਾ ਸੀਗਾ ਆਪਾਂ ਬਸ ਆਪਾਂ। ਲਓ ਬਈ, ਓਕੇ ਰਿਪੋਰਟਾਂ, ਸਾਰਾ ਸਮਾਨ ਲਿਆਂਦਾ। ਰੇਟ ਰੂਟ ਤੁਹਾਨੂੰ ਅਸੀਂ ਦੱਸਾਂਗੇ ਕੱਲ ਨੂੰ। ਜੇ ਵੀਡੀਓ ਛੋਟੀ ਰਹਿੰਦੀ ਹੋਈ ਤਾਂ ਮੈਂ ਅੱਜ ਹੀ ਦੱਸ ਦੂੰ, ਇਹੋ ਜਿਹੀ ਵੀ ਕੋਈ ਗੱਲ ਨਹੀਂ, ਪੂਰਾ ਟਾਈਮ ਜਿਹਾ ਪੂਰਾ ਕਰ ਦਾਂਗੇ ਆਪਾਂ। ਬਰੀਕ ਜਾਈ ਲਿਆਂਦੀ, ਮੋਟੀ ਜਾਈ ਲਿਆਂਦੀ, ਪਾਈਪਾਂ ਲਿਆਂਦੀਆਂ, ਇਹਦੇ ਮੰਜੇ ਬਣਾਉਣੇ ਸੀ, ਮੰਜੇ ਬਹੁਤ ਤੋੜਦੇ ਅਸੀਂ, ਸਾਡਾ ਕੰਮ ਹੀ ਹੈਵੀ ਹੈ, ਠੀਕ ਹੈ ਕਿ ਨਹੀਂ?
ਮੰਜੇ ਤੋੜ ਮਸ਼ੀਨ ਹੈ।
ਮੰਜੇ ਤੋੜ ਮਸ਼ੀਨ ਹੈ, ਚੈਨਰ, ਪਾਈਪਾਂ ਤੇ ਸਾਰਾ ਸਮਾਨ A to Z, ਪੱਥਰ ਲੈ ਚਲੋ। ਹਾਂ ਟੱਪ ਚਲ, ਤੂੰ ਵਾਲ ਕਟਾ ਲਈ ਕੀ ਕੱਢ ਦੇਣਾ, ਕੱਢ ਦੇਣਾ। ਚਲੋ ਚਲੋ।
ਬਸ ਆ ਰੈਸਟ ਲਾ ਦੇ ਰੈਸਟ ਰੈਸਟ
ਹੋਈ ਜਾਂਦੀ।
ਆ ਪਾ ਕੇ ਕੀ ਗੱਲ ਹੈ? ਹੈ ਛੱਡ ਲੈ ਬਣਾ
ਨਾ ਤੂੰ।
ਹੁਣ ਤੇ ਰਹੀ ਵਾਲਾ। ਉਹਦੇ ਬਾਲੇ ਲਾਏ ਵਧੀਆ, ਉਹਦੇ ਅੱਖਾਂ ਤੇ ਆ ਜਾਂਦੇ ਸੀ।
ਚਾਵਲਾ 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 ਚਾਵਲਾ।
ਹੁਣ ਸਹੀ ਆਪੇ ਆ ਜਾਣਗੇ ਆਪ।
ਜਿਹੜੇ ਮਗਰ ਬੈਠੇ ਉਹਨਾਂ ਦੀ ਹੈ।
ਇਹਦੇ ਕੋਲ ਕੋਈ ਨਾ ਮੈਂ ਦੱਸ ਮਾੜਾ ਬਈ ਬੰਦਾ ਬੁੱਧੂ ਹੀ ਐਡਾ, ਕਿਸੇ ਕੰਮ ਦਾ ਨਹੀਂ ਇਹ। ਕੰਮ ਨੂੰ ਪੈਂਦਾ ਨਹੀਂ ਰਿਪੋਰਟ ਓਕੇ।
ਓਕੇ ਜੀ ਰਿਪੋਰਟਾਂ, ਕਟਾਲੇ ਵਾਲ ਵੂਲ, ਸਿਰਾ ਵਾਲ ਕੱਟਦੇ ਚੋਬਰ ਨੇ।
ਉਹ ਯਾਰ, ਜਿਹੜੇ ਮਗਰ ਬੈਠੇ।
ਬਸ ਤੱਕ ਦਾ ਫੋਨ ਆਇਆ ਇੱਥੇ ਆ ਜਾ।
ਲਓ ਭਾਈ, ਵਾਲ ਵੂਲ ਵੀ ਕਟਾਲੇ ਚੋਬਰਾਂ ਨੇ ਲੱਗਦੇ ਹੱਥ। ਤੇ ਦਮਣੀ ਇੰਨਾ ਕੰਮ ਕਦੇ ਕੀਤਾ ਆਪਾਂ ਇਕੱਠਾ ਜਿੰਨਾ ਅੱਜ ਕਰਤਾ?
ਨਹੀਂ,
ਪਹਿਲਾਂ ਕਰਦੇ ਰਹੇ, ਹੁਣ ਨਹੀਂ ਕੀਤਾ ਸੀਗਾ।
ਹੁਣ ਨਹੀਂ ਹੋ ਰਿਹਾ।
ਅੱਜ ਐਂ ਲੱਗਦਾ ਵੀ ਇੱਕ ਨਾ ਵੱਡੀ ਉਹ ਕਰ ਲਈ ਕੋਈ ਵੱਡੀ ਪ੍ਰਾਪਤੀ ਹੈ ਸਾਡੇ ਲਈ, ਐਡਾ ਕੰਮ ਕੀਤਾ, ਵਾਲ ਵੂਲ ਕਟਾਏ ਹਨਾ ਮਾੜੇ ਮੋਟੇ, ਤੇ ਮਾੜੇ ਮੋਟੇ ਨਹੀਂ ਪੂਰੀ ਕਟਾਏ, ਕਬੂਤਰ ਕਵਾਤਰ ਤੇ ਸਮਾਨ ਲਿਆਂਦਾ ਖੁੱਡਿਆਂ ਵਾਲਾ, ਉਹ ਸਾ ਬਹੁਤ ਤੁਹਾਡੇ ਸਾਹਮਣੇ ਸੀ।
ਵੱਡੀ ਪ੍ਰਾਪਤੀ ਲੈ ਲਈ
ਬਾਕੀ ਦੱਸਣ ਦੀ ਲੋੜ ਨਹੀਂ, ਤੁਸੀਂ ਸਾਨੂੰ ਸਾਡੀ ਤਾਰੀਫ ਕਰੋ ਕਮੈਂਟਾਂ 'ਚ ਵੀ ਬਾਈ ਬਣੇ ਤੁਸੀਂ ਬਹੁਤ ਕੰਮ ਕੀਤਾ, ਫਿਰ ਸਾਨੂੰ ਹੌਸਲਾ ਹੋਊਗਾ ਵੀ ਹਾਂ ਵਾਕਈ ਵੀ ਸਾਡਾ ਲੇਡਾ ਫੜਾ ਦਿਓ ਕਰਾਂ ਬਸ ਪੰਪ ਮਾਰ ਮਾਰ।
ਬਹੁਤ ਕੰਮ ਸੀ ਦੇ।
ਹਾਂਜੀ ਮੇਰੇ ਵੀਰੋ, ਆ ਗਏ ਘਰੇ ਤੇ ਇੱਕ ਬੰਦਾ ਸੁੱਤਾ ਪਿਆ ਸਾਨੂੰ ਅੱਗੇ।
ਇੱਥੇ ਫੋਨ ਚਾਰਜ ਲਾਉਣ ਆਇਆ ਸੀਗਾ, ਕਹਿੰਦਾ ਮੇਰਾ ਚਾਰਜਰ ਖਰਾਬ ਹੋਇਆ। ਪਰ ਨਾਲ ਹੀ ਆਪਣਾ ਗਵਾਂਢੀ ਹੈ ਯਾਰ ਮਿੱਤਰ ਹੈਪੀ, ਤੇ ਫੋਨ ਚਾਰਜ ਲਾਉਣ ਆਇਆ ਸੀ ਤੇ ਇੱਥੇ ਹੀ ਸੌਂ ਗਿਆ ਪਿਆ ਪਿਆ। ਦੇਖੋ ਬਾਬੇ, ਇੱਥੇ ਕਿੰਨਾ ਵੀ ਤੁਸੀਂ ਆਪ ਸੋਚ ਲਓ ਵੀ ਕਿੰਨਾ ਕਿਹੋ ਜਿਹਾ ਸਕੂਨਦਾਇਕ ਮਾਹੌਲ ਹੋਊਗਾ ਨਾ, ਜਿਹੜੇ ਇੱਥੇ ਐਂ ਆ ਕੇ ਐਂ ਸੌਂ ਜਾਂਦੇ ਹੈਗੇ। ਮੈਂ ਵੀ ਉਠਾਇਆ ਨਹੀਂ, ਮੈਂ ਚੁੱਪ ਕਰਕੇ ਅੰਦਰੋਂ ਆਪਦਾ ਸਮਾਨ ਬਾਹਰ ਚੱਕ ਲਿਆਂਦਾ, ਇੱਥੇ ਬੈਠ ਕੇ ਵੀਡੀਓ ਅਪਲੋਡ ਕਰ। ਮੈਂ ਕੋਈ ਨਾ ਸੁੱਤਾ ਹੀ ਰਹਿਣ ਦੇ, ਜਦੋਂ ਉੱਠੂਗਾ ਉਦੋਂ ਰਿਐਕਸ਼ਨ ਦੇਖਾਂਗੇ ਕਿਹੋ ਜਿਹਾ ਹੋਊਗਾ। ਆ ਗਏ ਭਾਈ ਇੱਧਰਲੇ ਘਰੇ, ਨਹਾਈ ਧੋਈ ਕਰੇ ਜਾਂਦੀ ਬਈ, ਠੀਕ ਹੈ। ਤੇ ਆਪਣਾ ਵਾਟਰ ਲਿਆਂਦਾ ਹਨਾ, ਤੇ ਅੱਜ ਇੱਧਰਲੇ ਘਰੇ ਸੋਣਾ, ਬਸ ਗੱਲ ਮੁੱਕਦੀ ਆ। ਹੋ ਹੋ, ਵੈਸੇ ਤਾਂ ਤੁਹਾਨੂੰ ਇੱਕ ਨਵਾਂ ਹਨਾ ਆਪਣਾ ਗੈਸਟ ਦਿਖਾਉਣਾ ਸੀਗਾ, ਬਟ ਕੋਈ ਚੱਕਰ ਨਹੀਂ, ਹੁਣ ਥੋੜਾ ਜਿਹਾ ਕੰਮ ਸੈੱਟ ਨਹੀਂ ਚੱਲ ਰਿਹਾ ਬਾਬੇ। ਤੇ ਬਸ ਓਕੇ ਰਿਪੋਰਟਾਂ ਹਨਾ। ਘਰ ਵਾਲੇ ਕਬੂਤਰਾਂ ਨੂੰ ਸੱਚ ਦਾਣੇ ਦੂਣੇ ਨਹੀਂ ਪਾਏ ਗਏ ਵੀ ਚੱਕਰ ਕਿ ਉਹ ਸੁਬਾਹ ਤੁਹਾਨੂੰ ਪਤਾ ਮੰਡੀ ਜਾ ਵੜੇ, ਲੇਟ ਆਏ ਆ, ਵਾਲ ਵੂਲ ਕਟਾਉਣ ਲੱਗ ਗਏ, ਤੇ ਕੋਈ ਇਸ਼ੂ ਵਾਲੀ ਗੱਲ ਨਹੀਂ, ਆਪਾਂ ਕੱਲ ਨੂੰ ਪਾ ਦਿਆਂਗੇ ਉਹਨਾਂ ਨੂੰ। ਇੱਧਰਲੇ ਕਬੂਤਰਾਂ ਨੂੰ ਮੈਂ ਦਾਣਾ ਪਾਣੀ ਪਾ ਗਿਆ ਸੀ। ਨਹੀਂ ਬ్రో, ਬੈਠ ਵਾਲੇ ਰਹਿੰਦੇ ਆ ਸੱਚ ਹਨਾ, ਤੇ ਉਹਨਾਂ ਨੂੰ ਮੈਂ ਚੱਲ ਆਪੇ ਪਾ ਦੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਬੈਟ ਕੱਲ ਨੂੰ ਮੈਂ ਪਾ ਦੂੰਗਾ, ਇਹਨਾਂ ਨੂੰ ਮੈਂ ਪਾ ਗਿਆ ਸੀ, ਘਰ ਵਾਲ ਨੂੰ ਕੱਲ ਨੂੰ ਪਾ ਦਿਆਂਗੇ, ਠੀਕ ਹੈ। ਮੰਜਾ ਬਿਸਤਰਾ 'ਚ ਮੈਂ ਇੱਧਰ ਹੀ ਡਾਲਿਆ, ਤੇ ਉਹ ਨਵਾਂ ਗੈਸਟ ਜਿਹੜਾ ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ। ਬਾਕੀ ਤੁਹਾਡਾ ਸਾਰਾ ਤੁਹਾਨੂੰ ਪਤਾ ਹੀ ਹੈ ਕੀ ਪ੍ਰੋਸੈਸ ਆ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕੱਲ ਨੂੰ ਕਰਦੇ ਆ, ਕੱਲ ਨੂੰ ਦੇਖਦੇ ਆ ਕੀ ਬਣਦਾ ਕਰਦਾ ਹਨਾ। ਤੇ ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ।